ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੰਬਰ ਇੱਕ ਹਨ। ਯੂ ਟਰਨ ਲੈਣ ਲੱਗਿਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਲਕੁਲ ਪਤਾ ਨਹੀਂ ਲੱਗਦਾ, ਚਾਹੇ ਉਹ ਸਿੱਖਿਆ ਕ੍ਰਾਂਤੀ ਹੋਵੇ, ਚਾਹੇ ਮਾਮਲਾ ਹੋਵੇ ਨਸ਼ਿਆਂ ਨੂੰ ਲੈ ਕੇ, ਚਾਹੇ ਪੰਜਾਬ ਦੇ ਹੋਰ ਵੱਡੇ ਮੁੱਦੇ ਹੋਣ, ਹਮੇਸ਼ਾ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਯੂ ਟਰਨ ਲੈ ਲੈਂਦੇ ਨੇ। ਇਧਰ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਬਾਨਵੇਂ ਵਿਧਾਇਕ ਜਿੱਤੇ ਆਮ ਆਦਮੀ ਪਾਰਟੀ ਦੇ। ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੇ ਸੋਚਿਆ ਹੋਵੇਗਾ ਕਿ ਸਾਰੇ ਅਹੁਦੇ ਸਾਨੂੰ ਮਿਲਣਗੇ। ਇੱਕ ਵਾਰ ਫਿਰ ਬਾਗੀ ਸੁਰ ਉੱਠਣੇ ਸ਼ੁਰੂ ਹੋ ਗਏ ਨੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਵੱਲੋਂ, ਕਿਉਂਕਿ ਇੱਕ ਦੂਜੇ ਨੂੰ ਫੋਨ ਦੇ ਰਾਹੀਂ ਸੰਪਰਕ ਕੀਤਾ ਜਾ ਰਿਹਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਕਸੂਤੇ ਫਸੇ ਹਨ। ਕਿਉਂ? ਕਿਉਂਕਿ ਉਹਨਾਂ ਵੱਲੋਂ ਕੰਮ ਹੀ ਅਜਿਹੇ ਕੀਤੇ ਜਾ ਰਹੇ ਨੇ ਕਿ ਬਾਨਵੇਂ ਲੋਕ ਪੰਜਾਬ ਦੇ ਜਿਹੜੇ ਜਿੱਤੇ ਨੇ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਜਿਨ੍ਹਾਂ ਨੂੰ ਲੋਕਾਂ ਨੇ ਬਦਲਾਵ ਦੇ ਨਾਮ ਤੇ ਵੋਟਾਂ ਪਾਈਆਂ ਨੇ, ਕੀ ਉਹ ਵਿਸ਼ਵਾਸਯੋਗ ਨਹੀਂ? ਕੀ ਉਹ ਫੇਥਫੁਲ ਨਹੀਂ? ਫਿਰ ਦਿੱਲੀ ਅਤੇ ਯੂਪੀ ਵਾਲੇ ਬੰਦਿਆਂ ਦੀ ਕੀ ਲੋੜ? ਚਾਹੇ ਉਹ ਰੀਨਾ ਗੁਪਤਾ ਹੋਵੇ ਤੇ ਚਾਹੇ ਯੂਪੀ ਦੇ ਉੱਚ ਅਧਿਕਾਰੀ ਹੋਣ। ਯਾਨੀ ਕਿ ਪੰਜਾਬ ਦੇ ਪੈਸੇ ਉੱਤੇ ਆਨੰਦ ਮਾਣਨਾ ਚਾਹੁੰਦੀ ਹੈ ਦਿੱਲੀ ਦੀ ਲੌਬੀ। ਦਿੱਲੀ ਦੇ ਲੌਬੀ ਵਾਲੇ ਹਮੇਸ਼ਾ ਹੁਣ ਪੰਜਾਬ ਨੂੰ ਟਾਰਗੇਟ ਕਰ ਰਹੇ ਨੇ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ ਬੜਾ ਸਮਾਂ ਨੇੜੇ ਹੈ। ਜਿੰਨਾ ਪੰਜਾਬ ਨੂੰ ਲੁੱਟਿਆ ਜਾ ਸਕਦਾ ਹੈ ਲੁੱਟ ਲਓ, ਜਿੰਨਾ ਪੰਜਾਬ ਦੇ ਪੈਸੇ ਤੇ ਆਨੰਦ ਮਾਣਿਆ ਜਾ ਸਕਦਾ ਹੈ ਮਾਣ ਲਓ, ਕਿਉਂਕਿ ਪੰਜਾਬ ਦੇ ਤਾਂ ਲੋਕ ਹੀ ਬੁੱਧੂ ਨੇ। ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਅਸੀਂ ਬੁੱਧੂ ਚੁਣੇ ਨੇ ਭਾਈ, ਉਹਨਾਂ ਤੇ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵਿਸ਼ਵਾਸ ਨਹੀਂ। ਵੱਡੇ ਦੋ ਅਹੁਦੇ ਰੀਨਾ ਗੁਪਤਾ ਅਤੇ ਇੱਕ ਯੂਪੀ ਦੇ ਪਰਸਨ ਨੂੰ ਦੇ ਦਿੱਤੇ ਗਏ। ਭਾਈ, ਕੀ ਸਾਡੇ ਕੋਲ ਆਈਪੀਐਸ ਆਈ ਰਿਟਾਇਰ ਅਫਸਰ ਨਹੀਂ? ਕੀ ਉਹਨਾਂ ਨੂੰ ਅਹੁਦੇ ਦਿੱਤੇ ਨਹੀਂ ਜਾ ਸਕਦੇ? ਕੀ ਉਹਨਾਂ ਨੂੰ ਚੇਅਰਮੈਨ ਨਹੀਂ ਬਣਾਇਆ ਜਾ ਸਕਦਾ? ਕੀ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਵਿੱਚ ਕਮੀਆਂ ਨੇ? ਆਮ ਆਦਮੀ ਪਾਰਟੀ ਦੇ ਵਿਧਾਇਕ ਫੇਥਫੁਲ ਨਹੀਂ, ਵਿਸ਼ਵਾਸਯੋਗ ਨਹੀਂ, ਉਹ ਵਿਸ਼ਵਾਸਯੋਗ ਦੇ ਨਾਲ ਕੰਮ ਨਹੀਂ ਕਰ ਰਿਹਾ? ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸ ਦਾ ਖਮਿਆਜ਼ਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਭੁਗਤਣਾ ਪਵੇਗਾ। ਇੱਧਰ ਬੀਬਾ ਹਰਸਿਮਰਤ ਕੌਰ ਬਾਦਲ, ਸੁਖਬੀਰ ਸਿੰਘ ਬਾਦਲ ਅਤੇ ਬਿਕਰਮਜੀਤ ਸਿੰਘ ਮਜੀਠੀਆ ਤੱਤੇ ਹੋ ਗਏ ਨੇ ਕਿ ਦੇਖੋ ਕਿੰਨੀ ਵੱਡੀ ਸ਼ਰਮਨਾਕ ਸ਼ਰਮ ਦੀ ਗੱਲ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਕਿ ਬਾਨਵੇਂ ਲੋਕਾਂ ਦੇ ਵਿੱਚੋਂ ਇੱਕ ਵੀ ਵਿਸ਼ਵਾਸਯੋਗ ਨਹੀਂ ਮਿਲਿਆ ਜਿਸ ਨੂੰ ਪੰਜਾਬ ਦੇ ਵੱਡੇ ਅਹੁਦਿਆਂ ਉੱਤੇ ਚੇਅਰਮੈਨ ਲਗਾਇਆ ਜਾ ਸਕੇ।
ਉਹਨਾਂ ਕਿਹਾ, ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਬੀਬਾ ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਯੂ ਟਰਨ ਲੈਣਾ ਚਾਹੀਦਾ ਹੈ, ਇਹ ਫੈਸਲੇ ਰੱਦ ਕਰਨੇ ਚਾਹੀਦੇ ਨੇ। ਉਹਨੂੰ ਉਹੀ ਫੈਸਲੇ ਲੈਣੇ ਚਾਹੀਦੇ ਨੇ ਜਿਹੜੇ ਪੰਜਾਬ ਦੇ ਹਿੱਤਾਂ ਵਾਸਤੇ ਨੇ, ਪੰਜਾਬੀਆਂ ਦੀ ਭਲਾਈ ਵਾਸਤੇ ਨੇ। ਪੰਜਾਬ ਦੇ ਲੋਕਾਂ ਨੂੰ ਜ਼ਿੰਮੇਵਾਰੀਆਂ ਦੇਣੀਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਫਸਟ ਪ੍ਰਾਇਓਰਟੀ ਬਣਦੀ ਹੈ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਕਿਉਂ ਕੰਨੀਂ ਕਤਰਾ ਰਹੇ ਨੇ ਇਸ ਗੱਲ ਤੋਂ? ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪਤਾ ਨਹੀਂ ਕਿ ਬਾਨਵੇਂ ਪੰਜਾਬੀਆਂ ਨੇ ਜਿਤਾਏ ਨੇ, ਨਾ ਕਿ ਦਿੱਲੀ ਵਾਲਿਆਂ ਨੇ, ਨਾ ਯੂਪੀ ਵਾਲਿਆਂ ਨੇ। ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਯੂ ਟਰਨ ਲੈਣਾ ਚਾਹੀਦਾ ਹੈ। ਉਹਨਾਂ ਪਹਿਲਾਂ ਹਜ਼ਾਰਾਂ ਯੂ ਟਰਨ ਲਿਆ, ਹੁਣ ਕਿਉਂ ਨਹੀਂ ਯੂ ਟਰਨ ਲੈਂਦੇ? ਜਿਹੜੇ ਦਿੱਲੀ ਤੋਂ ਆਏ ਨੇ, ਯੂਪੀ ਤੋਂ ਆਏ ਨੇ, ਉਹਨਾਂ ਦੇ ਅਹੁਦੇ ਕੈਂਸਲ ਕਰਕੇ ਪੰਜਾਬ ਦੇ ਫੇਥਫੁਲ ਲੋਕਾਂ ਨੂੰ, ਪੰਜਾਬੀਆਂ ਨੂੰ ਉਹ ਅਹੁਦੇ ਦੇ ਦੇਣੇ ਚਾਹੀਦੇ ਨੇ ਤਾਂ ਕਿ ਉਹ ਪੰਜਾਬ ਦੇ ਲੋਕ ਪੰਜਾਬ ਦੀ ਭਲਾਈ ਵਾਸਤੇ ਕੰਮ ਕਰਨ। ਧੰਨਵਾਦ।